ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਬਣਾ ਰਹੇ ਹਾਂ ਘਰੇ shake, ਜਿਹੜਾ ਬਹੁਤ ਜ਼ਿਆਦਾ tasty ਬਣਦਾ। ਤੇ ਕਿਹੜਾ ਇਹ ਜਸਪ੍ਰੀਤ ਬਣਾ ਰਹੇ ਆ, ਆਪਾਂ ਤੁਹਾਨੂੰ shake ਬਣਾਉਂਦੇ ਆ ਪੁੱਤ।
ਮਮਾ, ਕੀ ਬਣਦੇ ਆ?
ਆਪਾਂ ਲੈ ਕੇ ਆਏ ਸੀ ਮਾਲਾਸ shake ਵਾਲੀ ਬੋਟਲ, ਜਿਹੜੇ ਕਿ ਬਹੁਤ ਵਧੀਆ ਫਲੇਵਰ ਆ, butterscotch ਫਲੇਵਰ ਆ। ਉਹਦੇ ਲਈ ਆਪਾਂ ਲਿਆ ਦੁੱਧ, ਚੀਨੀ ਤੇ icecream vanilla and ਮਾਲਾਸ shake ਲਿਆ ਆਪਾਂ ਹਾਂਜੀ, butterscotch ਜਿਹੜਾ ਆਪਾਂ ਫਲੇਵਰ ਲੈ ਕੇ ਆਏ ਸੀ।
ਮਮਾ, ਇੱਕ ਮੈਂ ਲੈਣਾ। ਮਮਾ, ਇੱਕ ਮੈਂ ਲੈਣਾ। ਮਮਾ, ਇੱਕ ਮੈਂ ਖਾਣਾ।
ਇਹਦੇ ਕਾਫੀ ਸਾਰੇ ਜਿਹੜੇ ਆਪਾਂ ਨੂੰ ਫਲੇਵਰ ਮਿਲ ਜਾਂਦੇ ਆਪਾਂ ਨੂੰ। ਇਧਰ ਸਿਫਤ ਰੋ ਰਹੀ ਸੀ, ਮੈਂ icecream ਖਾਣ ਜਾਣਾ ਰਾਤ ਨੂੰ। ਤੇ ਸਭ ਤੋਂ ਪਹਿਲਾਂ ਜੱਗ ਦੇ ਵਿੱਚ ਆਪਾਂ ਪਾਈ ਖੰਡ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਜਿੰਨਾ ਕੁ ਆਪਾਂ ਦੁੱਧ ਪਾਉਣਾ।
ਇੱਕ ਮੈਂ ਖਾਇਆ।
ਤੇ ਫਿਰ ਆਪਾਂ ਮਾਲਾਸ ਜਿਹੜਾ ਲੈ ਕੇ ਆਏ ਆ shake ਵਾਲੀ ਬੋਟਲ, ਉਹ ਪਾਵਾਂਗੇ। ਤੇ ਮਤਲਬ ਬਹੁਤ ਵਧੀਆ ਬਣਦਾ ਗਰਮੀਆਂ ਦੇ ਵਿੱਚ। ਤੇ ਜਸਪ੍ਰੀਤ ਬਣਾ ਰਹੇ ਸੀ, ਕਹਿੰਦੇ ਮੇਰੀ ਫੋਟੋ ਨਾ ਲੈ ਕੇ ਆਈ, ਤੇ ਮੈਂ ਫਿਰ ਵੀ ਹਲਕੀ ਜਿਹੀ ਫੋਟੋ ਲੈ ਆਂਦੀ ਸੀਗੀ। ਤੇ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਆ ਬਣਾਉਣ ਦਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ shake ਆ ਫਲੇਵਰ, ਉਹ ਐਡ ਕਰ ਦੇਣਾ। ਤੇ ਫਲੇਵਰ ਆਪਾਂ ਕੋਈ ਵੀ ਲੈ ਸਕਦੇ, ਸਾਰੇ ਫਲੇਵਰ ਅਵੇਲੇਬਲ ਸੀ। ਆਪਾਂ ਡੀਮਾਰਟ 'ਚੋਂ ਲੈ ਕੇ ਆਏ ਸੀ ਤੇ butterscotch ਲੈ ਕੇ ਆਏ, ਬਹੁਤ ਜ਼ਿਆਦਾ tasty ਬਣਦਾ। ਬਟ ਇਹਨੂੰ ਨਾ ਟੇਸਟ ਜ਼ਿਆਦਾ ਬਣਾਉਣ ਦੇ ਲਈ ਆਪਾਂ ਨੂੰ ਇਹਦੇ ਵਿੱਚ ਵਨੀਲਾ icecream ਐਡ ਕਰਨੀ ਪਊਗੀ, ਥੋੜ੍ਹਾ ਸੰਘਣਾ ਹੋ ਜਾਂਦਾ। ਤੇ ਆਪਾਂ ਹੁਣ ਇਹਦੇ ਵਿੱਚ ਮਤਲਬ ਆਪਾਂ ਜੂਸਰ 'ਚ ਵੀ ਬਣਾ ਸਕਦੇ ਹਾਂ, ਜੇ ਕਿਸੇ ਕੋਲ ਹਾਂਡੀ ਵਗੈਰਾ ਇੱਦਾਂ ਹੈਗੀ ਆ, ਉਹਦੇ ਨਾਲ ਵੀ ਬਣਾ ਸਕਦੇ ਆ। ਤੇ ਆਪਾਂ ਹਾਂਡੀ ਦੇ ਨਾਲ ਇੱਦਾਂ ਹੀ ਬਣਾਉਂਦੇ ਹੁੰਦੇ ਹਾਂ, ਜਿਵੇਂ ਬਨਾਨਾ shake ਬਣਾਉਣਾ, ਮੈਂਗੋ shake ਬਣਾਉਣਾ, ਈਜ਼ੀ ਹੋ ਜਾਂਦਾ। ਨਹੀਂ ਤੇ ਜੂਸਰ ਵਗੈਰਾ ਧੋਣੇ ਪੈਂਦੇ ਆ, ਜ਼ਿਆਦਾ ਔਖਾ ਲੱਗਦਾ। ਤੇ ਇਹਦੇ ਵਿੱਚ ਇੱਕ ਪਾਊਡਰ ਆਉਂਦਾ ਵਾ, ਉਹ ਪਾਊਡਰ ਦਾ ਨਾਮ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਨਹੀਂ ਤਾਂ ਆਪਾਂ ਵਨੀਲਾ icecream ਲੈ ਸਕਦੇ ਹਾਂ, ਜਿਹਦੇ ਨਾਲ ਸੰਘਣਾ ਹੋ ਜਾਂਦਾ ਤੇ ਬਹੁਤ tasty ਬਣ ਜਾ, ਬਹੁਤ ਜ਼ਿਆਦਾ tasty. ਜਿਵੇਂ ਕੋਈ ਗੈਸਟ ਵਗੈਰਾ ਆਉਂਦੇ ਆ ਤੇ ਬਹੁਤ ਵਧੀਆ ਲੱਗਦਾ ਕਿ ਜੇ ਆਪਾਂ ਉਹਨਾਂ ਨੂੰ ਬਣਾ ਕੇ ਦਿੰਦੇ ਹਾਂ। ਵੈਸੇ ਵੀ ਸਾਡੇ ਘਰੇ ਤਾਂ ਡੇਲੀ ਸ਼ਾਮ ਨੂੰ ਬਣਦਾ ਹੀ ਬਣਦਾ ਏ। ਜਸਪ੍ਰੀਤ ਪੀਂਦੇ ਆ, ਮੈਂ ਤਾਂ ਪੀਂਦੀ ਨਹੀਂ ਰਾਤ ਨੂੰ ਮਿੱਠਾ, ਤੇ ਇਹ ਪੀਂਦੇ ਨੇ। ਬਟ ਬਹੁਤ ਜ਼ਿਆਦਾ tasty ਬਣਦਾ ਵਾ, ਫਲੇਵਰ ਬਹੁਤ ਵਧੀਆ ਆਉਂਦਾ। ਤੇ ਵਿੱਚ ਇਹ ਉਹ ਚਾਕਲੇਟ ਫਲੇਵਰ ਵੀ ਪਾ ਲੈਂਦੇ ਆ, ਬਹੁਤ tasty ਬਣਦਾ। ਦੁੱਧ ਥੋੜ੍ਹਾ ਘੱਟ ਲੱਗ ਰਿਹਾ ਸੀ ਕਿਉਂਕਿ ਮੰਮੀ ਨੇ ਵੀ ਪੀਣਾ ਸੀ, ਇਸ ਕਰਕੇ ਇਹਨਾਂ ਨੇ ਦੁੱਧ ਵਿੱਚ ਹੋਰ ਐਡ ਕਰ ਲਿਆ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਮੈਨੂੰ ਲੱਗਦਾ ਥੋੜ੍ਹਾ ਜਿਹਾ ਜਿਹੜਾ ਇਹਨਾਂ ਦਾ ਫਲੇਵਰ ਉਹ ਘੱਟ ਆ, ਤੇ ਫਿਰ ਦੁਬਾਰਾ ਫਲੇਵਰ ਐਡ ਕਰਨਾ ਪਏਗਾ। ਤੇ ਨਾਲ ਹੀ ਇਹ ਚਾਕਲੇਟ ਫਲੇਵਰ ਜਿਹੜਾ ਇੱਕ ਮਿਲਦਾ ਹੁੰਦਾ, ਉਹ ਚਾਕਲੇਟ ਫਲੇਵਰ ਵੀ ਐਡ ਕਰ ਦਿੰਦੇ, ਜਿਹਨਾਂ ਨਾਲ ਟੇਸਟ ਬੜਾ ਵਧੀਆ ਆਉਂਦਾ ਹੁੰਦਾ। ਤੇ ਆਪਾਂ ਇਹਦੇ ਵਿੱਚ ਨਾ ਇੱਕ ਫਰੈਪ ਪਾਊਡਰ ਆਉਂਦਾ, ਉਹ ਵੀ ਐਡ ਕਰ ਸਕਦੇ ਹਾਂ, ਵਨੀਲਾ ਫਲੇਵਰ ਹੁੰਦਾ ਉਹਦਾ ਵੀ। ਬਾਕੀ ਇਹਦੇ 'ਚ ਮੈਂ ਇੱਕ ਫੋਟੋ ਲਗਾ ਦੂੰਗੀ, ਉਹਦੇ ਨਾਲ ਵੀ ਬਹੁਤ tasty ਬਣਦਾ। ਤੇ ਬਟ ਪਤਾ ਨਹੀਂ ਵੀ ਮਿਲਿਆ ਨਹੀਂ, ਗਏ ਤਾਂ ਸੀ ਲੈਣ, ਪਤਾ ਨਹੀਂ ਕਿਵੇਂ ਫਿਰ ਇਹ icecream ਇਕੱਲੀ ਲੈ ਕੇ ਆ ਗਏ ਸੀ, ਇਹ ਵਾਲੀ ਵਨੀਲਾ। ਤੇ ਇਹਦੇ ਨਾਲ ਵੀ ਬਹੁਤ ਮਤਲਬ ਸੰਘਣਾ ਬਣਦਾ ਵਾ। ਤੇ ਉਹ ਜਿਹੜਾ ਪਾਊਡਰ ਆ ਨਾ ਫਰੈਪ ਪਾਊਡਰ, ਉਹ ਵੀ ਵਨੀਲਾ ਮਤਲਬ ਫਲੇਵਰ ਦਾ ਹੀ ਆ, ਤੇ ਉਹਦੇ ਨਾਲ ਵੀ ਆਪਾਂ ਸੰਘਣਾ ਜਿਹੜਾ ਕਰ ਸਕਦੇ। ਤੇ icecream ਵੀ ਆਪਾਂ ਕੁਆਂਟਿਟੀ ਦੇ ਅਕੋਰਡਿੰਗ ਐਡ ਕਰ ਸਕਦੇ ਹਾਂ ਵੀ ਆਪਾਂ ਕਿੰਨਾ ਕੁ ਬਣਾ ਰਹੇ ਹਾਂ, ਦੋ ਜਾਣਿਆਂ ਲਈ ਮਤਲਬ ਦੋ ਗਲਾਸ ਬਣਾ ਰਹੇ ਹਾਂ ਕਿ ਤਿੰਨ ਗਲਾਸ ਬਣਾ ਰਹੇ ਹਾਂ, ਕਿ ਥੋੜ੍ਹਾ ਸੰਘਣਾ ਜਿਹਾ ਹੋ ਜਾਊ, 3 ਕੁ ਚਮਚੇ icecream ਆਪਾਂ ਪਾ ਸਕਦੇ ਹਾਂ।
ਤੇ ਟੇਸਟ ਵਾਕਈ ਬੜਾ ਵਧੀਆ ਆਉਂਦਾ ਵਾ। ਤੁਸੀਂ ਇੱਕ ਵਾਰ ਲਿਆ ਕੇ ਟਰਾਈ ਕਰਿਓ, ਗਰਮੀਆਂ ਦੇ ਵਿੱਚ ਬਹੁਤ ਵਧੀਆ ਚੀਜ਼ ਹੈ। ਜਿਵੇਂ ਆਪਾਂ ਬਨਾਨਾ shake, mango shake ਨਹੀਂ ਪੀਣਾ ਤੇ ਹਲਕਾ ਜਿਹਾ ਫਲੇਵਰ ਪਾ ਕੇ ਜਿਵੇਂ ਆਪਾਂ ਸਕੈਚ ਬਣਾਉਣੇ ਹੁੰਦੇ ਨਾ, ਬਟ ਉਹ ਇੱਕ ਅਲੱਗ ਚੀਜ਼ ਆ, ਇਹ ਅਲੱਗ ਚੀਜ਼ ਆ। ਬਹੁਤ ਵਧੀਆ ਫਲੇਵਰ ਆ ਤੇ ਕਾਫੀ ਸਾਰੇ ਫਲੇਵਰ ਸੀ। ਅਸੀਂ ਬਰਨਾਲੇ ਗਏ ਸੀ, ਡੀ ਮਾਰਟ 'ਚੋਂ ਖਰੀਦ ਕੇ ਲਿਆਏ ਸੀ ਉਸ ਦਿਨ। ਤੇ ਮਤਲਬ ਫਿਰ ਘਰੇ ਆ ਕੇ ਇਹਨਾਂ ਨੇ ਦੇਖਿਆ ਕਿਵੇਂ ਬਣਾਈਏ। ਫਿਰ ਇਹਨਾਂ ਨੇ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਜਿਹੜੀਆਂ ਆਪਣੀਆਂ ਚੀਜ਼ਾਂ ਖਰੀਦ ਕੇ ਲਿਆਂਦੀਆਂ ਤੇ ਜਿਹੜਾ icecream ਫਲੇਵਰ ਜਿਹੜਾ ਵਨੀਲਾ ਲੈ ਕੇ ਆਏ ਤੇ ਇਹ butterscotch ਜਿਹੜਾ shake ਉਹ ਬਣਾਇਆ। ਤੇ ਸਾਰਾ ਕੁਝ ਐਡ ਕਰਨ ਤੋਂ ਬਾਅਦ ਬਸ ਆਪਾਂ ਜੂਸਰ ਜਿਹੜੀ ਵੀ ਚੀਜ਼ ਯੂਜ਼ ਕਰਦੇ ਉਹਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਤੇ ਵਧੀਆ ਐ ਘੋਟ ਘੋਟ ਕੇ, ਘੋਟ ਘੋਟ ਕੇ ਐਂ ਸੰਘਣਾ ਕਰ ਦੇਣਾ, ਮਤਲਬ ਪੂਰਾ ਪੀਣ ਦਾ ਮਜ਼ਾ ਆ ਜੇ। ਤੇ ਇਹਦੇ ਵਿੱਚ ਬਰਫ਼ ਵੀ ਪਾ ਲਈ ਆ, ਮੈਂ ਥੋੜ੍ਹਾ ਵੀਡੀਓ ਉੱਧਰ ਨੂੰ ਘੁਮਾ ਲਈ ਸੀ, ਬਰਫ਼ ਵੀ ਪਾ ਲਈ ਆ ਤੇ ਮਤਲਬ ਬੜਾ ਵਧੀਆ ਬਣਦਾ ਜਾ ਰਿਹਾ ਹੁਣ, ਕਿਉਂਕਿ ਗਰਮੀ ਇੰਨੀ ਪੈ ਰਹੀ, ਤੁਸੀਂ ਦੇਖ ਲਓ 45 ਡਿਗਰੀ 46 ਡਿਗਰੀ ਟੈਂਪਰੇਚਰ ਹੋ ਰਿਹਾ ਵਾ ਤੇ ਇਹ ਚੀਜ਼ਾਂ ਤਾਂ ਹੁਣ ਆਪਾਂ ਨੂੰ ਵਰਤਣੀਆਂ ਹੀ ਪੈਣੀਆਂ, ਪੀਣੀਆਂ ਹੀ ਪੈਣੀਆਂ। ਤੇ ਗਰਮੀ ਬੜੀ ਜ਼ਿਆਦਾ, ਇਸ ਕਰਕੇ ਡੇਲੀ ਕਿਸੇ ਦੇ ਘਰੇ ਕੁਛ ਨਾ ਕੁਛ ਤਾਂ ਬਣਦਾ ਹੀ ਆ। ਤੇ ਆਪਣੇ ਘਰੇ ਡੇਲੀ ਇਹ ਬਣਦਾ, ਕਿਸੇ ਦੇ ਘਰੇ ਬਨਾਨਾ shake ਬਣਦਾ, ਕਿਸੇ ਦੇ ਘਰੇ ਮੈਂਗੋ shake ਬਣਦਾ, ਪਰ ਆਪਣੇ ਘਰੇ ਜਿਹੜਾ ਇਹ ਆ butterscotch ਜਿਹੜਾ shake ਆ ਇਹੀ ਬਣਦਾ। ਤੇ ਇਹਦੇ ਵਿੱਚ ਮੈਨੂੰ ਲੱਗਦਾ ਹੁਣ ਥੋੜ੍ਹਾ ਜਿਹਾ ਹੋਰ ਐਡ ਕਰਨਗੇ ਕਿਉਂਕਿ ਕੁਆਂਟਿਟੀ ਵੱਧ ਗਈ ਆ, ਦੋ ਬੰਦਿਆਂ ਵਾਸਤੇ ਬਣਾ ਰਹੇ, ਆਪਣੇ ਵਾਸਤੇ ਤੇ ਮੰਮੀ ਵਾਸਤੇ। ਤੇ ਤੁਸੀਂ ਵੀ ਜੇ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬੜਾ tasty ਬਣਦਾ, ਬਹੁਤ tasty ਬਣਦਾ ਵਾ। ਤੇ ਅਸੀਂ ਬਣਾ ਰਹੇ ਸੀ, ਅਸੀਂ ਕਿਹਾ ਕਿ ਚਲੋ ਆਪਾਂ ਵੀਡੀਓ ਸ਼ੇਅਰ ਕਰਦੇ ਨਾ, ਕਿ ਚਲੋ ਕਈ ਵਾਰੀ ਸਾਨੂੰ ਵੀ ਅਲੱਗ ਲੱਗਿਆ ਕਿਉਂਕਿ ਅਲੱਗ-ਅਲੱਗ ਫਲੇਵਰ ਆਉਂਦੇ ਆ। ਤੇ ਅਸੀਂ ਫਸਟ ਟਾਈਮ ਇਹ ਵਾਲਾ ਫਲੇਵਰ ਲੈ ਕੇ ਆਏ ਸੀ। ਤੇ ਇੱਧਰ ਹਨੇਰਾ ਹੋ ਗਿਆ ਸੀਗਾ ਤੇ ਗੁਰਸਿਫਤ ਤੇ ਗੁਰਵਾਰਿਸ ਅਮਨ ਦੇ ਨਾਲ icecream ਖਾਣ ਗਏ ਹੋਏ ਸੀਗੇ। ਘਰੇ ਬਿਲਕੁਲ ਸ਼ਾਂਤੀ ਸੀ ਹੁਣ ਤੇ ਟਾਈਮ ਹੀ ਇੱਧਰ 10 ਵੱਜ ਚੱਲੇ ਆ ਰਾਤ ਦੇ, 9:45 ਹੋ ਗਏ ਆ। ਤੇ ਇੱਧਰ ਆਪਣੇ ਜਿਹੜੇ ਸ਼ੈਫ ਜੀ ਆ ਉਹਨਾਂ ਨੇ ਵੀ ਆਪਣਾ shake ਜਿਹੜਾ ਰੈਡੀ ਕਰ ਲਿਆ ਆਲਮੋਸਟ। ਤੇ ਦੇਖੋ ਹੁਣ ਵਿੱਚ ਕਿਵੇਂ ਹਾਂਡੀ ਨੂੰ ਭਜਾ ਰਿਹਾ, ਦੁੱਧ ਵਿਚਾਰਾ ਬਾਹਰ ਟਪਕ ਰਿਹਾ ਕਿ ਫਟਾਫਟ ਮੈਂ ਬਾਹਰ ਆ ਜਾ। ਤੇ ਮੈਂ ਵੀ ਚੈੱਕ ਕਰ ਰਹੀ ਸੀ, ਮੈਂ ਕਿਹਾ ਬਰਫ਼ ਪਾ ਲਈ ਹੈ ਨਾ, ਤੇ ਜੱਗ ਦੇਖ ਰਹੀ ਸੀ, ਜੱਗ ਕਾਫੀ ਠੰਡਾ ਹੋਇਆ ਪਿਆ ਸੀਗਾ। ਤੇ ਫਿਰ ਇਸ ਤੋਂ ਬਾਅਦ ਹੁਣ ਇਹ ਸਰਵ ਕਰਨਗੇ ਤੇ ਜਦੋਂ ਸਰਵ ਕਰਨਗੇ ਤੇ ਤੁਸੀਂ ਦੇਖਿਓ ਉਦੋਂ ਵੀ ਪੂਰੇ ਸਟਾਈਲ ਦੇ ਨਾਲ ਗਲਾਸਾਂ 'ਚ ਪਾਉਣਗੇ। ਤੇ ਮੈਂ ਵੀ ਚੈੱਕ ਕਰਕੇ ਦੇਖ ਰਹੀ ਸੀ ਵੀ ਬਰਫ਼ ਕਿੰਨਾ ਕੁ ਠੰਡਾ ਕੀਤਾ ਹੋਇਆ। ਛੋਟੇ ਹੁੰਦੇ ਆਪਾਂ ਇੱਦਾਂ ਕਰਦੇ ਹੁੰਦੇ ਸੀ ਨਾ, ਕਿਸੇ ਚੀਜ਼ ਦੇ ਉੱਤੇ ਬਰਫ਼ ਵਾਲੇ ਭਾਂਡੇ ਦੇ ਉੱਤੇ ਉੱਤੇ ਆਪਾਂ ਇੱਦਾਂ ਫਿੰਗਰਸ ਮਾਰਦੇ ਹੁੰਦੇ ਸੀਗੇ। ਤੇ ਹੁਣ ਜਿਹੜਾ ਆਪਣਾ shake ਆ ਆਲਮੋਸਟ ਰੈਡੀ ਹੋ ਗਿਆ ਤੇ ਇਹ ਚਾਕਲੇਟ ਫਲੇਵਰ ਵਿੱਚ ਇਹ ਐਡ ਕਰ ਲੈਂਦੇ ਹੁੰਦੇ ਆ। ਇਹ ਵਾਲਾ ਜਿਹੜਾ shake ਦੇ ਵਿੱਚ ਇਹ ਮਤਲਬ ਚਾਕਲੇਟ ਫਲੇਵਰ ਐਡ ਕਰ ਲੈਂਦੇ ਆ ਤੇ ਗਲਾਸਾਂ ਨੂੰ ਪੂਰਾ ਮਤਲਬ ਰਿਪਰੈਜ਼ੈਂਟ ਕੀਤਾ ਹੋਇਆ ਵੀ ਕਿ ਦੇਖਣ ਨੂੰ ਸੋਹਣਾ ਲੱਗੇ, ਜਿਵੇਂ ਆਪਾਂ ਕਿਸੇ ਕੈਫੇ ਵਗੈਰਾ 'ਚ ਪੀ ਕੇ ਆਉਂਦੇ ਆ ਨਾ, ਪੂਰੀ ਸ਼ਾਹੀ ਫੀਲਿੰਗ ਲੈ ਕੇ ਫਿਰ ਇਹਨਾਂ ਨੇ ਰੈਡੀ ਕੀਤਾ ਤੇ ਵਾਕਈ ਬਹੁਤ tasty ਬਣਿਆ ਸੀਗਾ। ਸਿਰਫ ਇਹ ਨਹੀਂ ਕਿ ਆਪਾਂ ਵੀਡੀਓ ਬਣਾਉਂਦੇ, ਵੀਡੀਓ ਤਾਂ ਅਸੀਂ ਵੈਸੇ ਹੀ ਬਣਾ ਲਈ, ਇਹ ਤਾਂ ਰੋਜ਼ ਹੀ ਸਾਡੇ ਬਣਦਾ ਵਾ। ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ ਅੱਜ, ਕਿੰਨੇ ਦਿਨਾਂ ਬਾਅਦ ਅਸੀਂ ਦੋਵਾਂ ਨੇ ਇਕੱਠਿਆਂ ਨੇ ਵੀਡੀਓ ਬਣਾਈ ਸੀ, ਕਿਉਂਕਿ ਹੁਣ ਡਿਊਟੀ 'ਤੇ ਜਾਂਦੇ ਹੁੰਦੇ ਵੀ ਤੇ ਮੈਂ ਵੀ ਸੈਲੂਨ 'ਚ ਹੁੰਦੀ ਹਾਂ ਤੇ ਇਸ ਕਰਕੇ ਸਾਡਾ ਟਾਈਮ ਹੀ ਨਹੀਂ ਮਤਲਬ ਲੱਗਦਾ, ਬਹੁਤ ਘੱਟ ਵੀਡੀਓਜ਼ ਲੈ ਕੇ ਆਉਂਦੇ ਹਾਂ, ਦੋਵਾਂ ਦੀਆਂ ਤੇ ਬਹੁਤ ਘੱਟ ਆਉਂਦੀਆਂ ਵਾ। ਤੇ ਬਸ ਅੱਜ ਕਿੰਨੇ ਟਾਈਮ ਬਾਅਦ ਅਸੀਂ ਵੀਡੀਓ ਬਣਾਈ ਇਕੱਠਿਆਂ ਨੇ।
ਤੇ ਉਹ ਵੀ ਪਤਾ ਨਹੀਂ ਇਹਨਾਂ ਨੇ ਕਿਵੇਂ ਕਿਹਾ, ਚਲ ਆਪਾਂ ਵੀਡੀਓ ਬਣਾਈਏ। ਮੈਂ ਕਿਹਾ ਚਲੋ ਮੌਕਾ ਕਿਉਂ ਗਵਾਉਣਾ, ਹਨਾ। ਤੇ ਦੇਖਿਓ ਕਿੰਨਾ ਵਧੀਆ ਮਤਲਬ ਰੈਡੀ ਹੋ ਗਿਆ, ਕਿੰਨਾ ਵਧੀਆ ਲੱਗ ਰਿਹਾ। ਤੇ ਇਹ ਵੀ ਅਜੇ ਪਸੰਦ ਨਹੀਂ ਸੀ ਆਇਆ। ਦੁਬਾਰਾ ਫੇਰ ਆਪਾਂ ਇੱਕ ਹੋਰ ਗਲਾਸ 'ਚ ਇਹਨੂੰ ਰੈਡੀ ਕਰੀਏ। ਫਿਰ ਇੱਕ ਅਸੀਂ ਹੋਰ ਗਲਾਸ ਚੱਕਿਆ ਤੇ ਉਹਦੇ ਵਿੱਚ ਦੁਬਾਰਾ ਕਹਿੰਦੇ ਆਪਾਂ ਚਾਕਲੇਟ ਪਾ ਕੇ ਤੇ ਦੁਬਾਰਾ ਆਪਾਂ ਇਹਨੂੰ ਫੇਰ ਰੈਡੀ ਕਰਦੇ ਹਾਂ। ਦੁਬਾਰਾ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਰੀਪ੍ਰਜੈਂਟ ਕਰਨਾ। ਹੁਣ ਦੁਬਾਰਾ ਫੇਰ ਲੱਗੇ ਹੋਏ ਆ। ਤੇ ਅਸਲ 'ਚ ਪਤਾ ਕੀ ਗੱਲ ਸੀ, ਇਹਦੇ ਵਿੱਚ ਨਾ ਥੋੜ੍ਹਾ ਰਹਿ ਗਿਆ ਸੀ ਮੈਨੂੰ ਲੱਗਦਾ ਚਾਕਲੇਟ ਜਿਹੜਾ ਫਲੇਵਰ ਇਹ ਵਾਲਾ, ਤੇ ਤਾਂ ਕਰਕੇ ਘੱਟ ਨਿਕਲ ਰਿਹਾ ਸੀ ਤੇ ਸ਼ਾਇਦ ਨੀਚੇ ਤੱਕ ਨਹੀਂ ਆ ਰਿਹਾ ਸੀ। ਤੇ ਵੀ ਮਤਲਬ ਪਿਆ ਪਿਆ ਫਰਿੱਜ 'ਚ ਠੰਡਾ ਹੋ ਜਾਂਦਾ ਨਾ, ਤੇ ਸ਼ਾਇਦ ਜੇ ਜ਼ਿਆਦਾ ਹੁੰਦਾ, ਥੋੜ੍ਹਾ ਜਿਹਾ ਗਰਮੀ ਦੇ ਨਾਲ ਪਤਲਾ ਹੋਇਆ ਹੁੰਦਾ, ਬਾਹਰ ਪਿਆ ਹੁੰਦਾ ਤੇ ਬੜਾ ਵਧੀਆ ਹੋ ਜਾਣਾ ਸੀਗਾ। ਇਹ ਜ਼ਿਆਦਾ ਫਰਿੱਜ 'ਚ ਪਏ ਕਰਕੇ ਚਾਕਲੇਟ ਜਿਹੜਾ ਫਲੇਵਰ ਆ ਤੇ ਇਹ ਜੰਮਿਆ ਜਿਹਾ ਪਿਆ, ਤਾਂ ਨੀਚੇ ਤੱਕ ਨਹੀਂ ਆ ਰਿਹਾ ਸੀ। ਪਰ ਦੇਖਣ ਨੂੰ ਦੇਖੋ ਕਿੰਨਾ ਵਧੀਆ ਲੱਗ ਰਿਹਾ। ਜੇ ਆਪਾਂ ਇਹਦੇ ਉੱਪਰ ਵੀ icecream ਦੁਬਾਰਾ ਪਾਉਣੀ ਆ, ਕੋਈ ਡਰਾਈ ਫਰੂਟਸ ਵਗੈਰਾ ਪਾਉਣੇ ਆ, ਪਾ ਸਕਦੇ ਹਾਂ ਤੇ ਪੂਰੀ ਕਿਸੇ ਨੂੰ ਸ਼ਾਹੀ ਫੀਲਿੰਗ ਦੇ ਸਕਦੇ ਹਾਂ। ਜਦੋਂ ਆਪਣੇ ਘਰੇ ਵੀ ਕੋਈ ਆਉਂਦਾ, ਵਧੀਆ ਮਤਲਬ ਬਣਾ ਕੇ ਅਗਲੇ ਸਾਹਮਣੇ ਪੇਸ਼ ਕਰ ਸਕਦੇ ਹਾਂ। ਨਹੀਂ ਤਾਂ ਆਪਾਂ ਬਾਹਰੋਂ 100 ਰੁਪਏ ਦੀ ਬੋਟਲ ਲੈ ਕੇ ਆਉਂਦੇ ਹਾਂ ਜੂਸ ਦੀ, ਉਹ ਵੀ ਪਤਾ ਨਹੀਂ ਕਿੰਨਾ ਕੁਛ ਵਿੱਚ ਪਾਇਆ ਹੁੰਦਾ ਵਾ। ਤੇ ਇਹ ਚੀਜ਼ ਵਧੀਆ ਨਾ, ਘਰ ਦਾ ਦੁੱਧ, ਘਰੇ ਸਾਰਾ ਕੁਛ ਬਣਾਓ, ਨਾਲੇ ਠੰਡਾ ਠੰਡਾ shake ਪੀਓ, butterscotch shake, ਜਿਹੜੇ ਕਿ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ butterscotch ਫਲੇਵਰ। ਤੇ ਮੈਂ ਇੱਧਰ ਪੀ ਕੇ ਦੇਖ ਰਹੀ ਸੀ, ਮੈਂ ਕਿਹਾ ਕਿਹੜਾ ਗਲਾਸ ਪੀਵਾਂ, ਕਿਤੇ ਛੋਟੇ ਵਾਲਾ ਲੈ ਲਾ, ਪਰ ਮੈਂ ਪੀਣਾ ਨਹੀਂ ਸੀ, ਮੈਂ ਜਸਟ ਟੇਸਟ ਚੈੱਕ ਕਰੀ। ਬਸ ਸੱਚੀ ਬਹੁਤ ਸਵਾਦ ਬਣਿਆ। ਸੇਮ ਚਾਹੇ ਤੁਸੀਂ ਇਹੀ ਫਲੇਵਰ ਲਿਆ ਕੇ ਇਸੇ ਤਰੀਕੇ ਨਾਲ।